ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਤੇ ਇਹ ਹੈ ਜੀ ਆਪਣੀ ਜਿਹੜੀ ਹੈਗੀ ਹੈ ਜੀ ਸਭ ਤੋਂ ਲੇਟ ਵਾਲੀ ਗਾਜਰ। ਤੇ ਇਹ ਅਗੇਤੀ ਗਾਜਰ ਦੀ ਆਪਾਂ ਜਿਹੜੀ ਹੈਗੀ ਹੈ ਜੀ ਪਟਾਈ ਕਰਾਂਗੇ, ਬਸ 10-12 ਦਿਨ ਤੱਕ ਪਟਾਈ ਕਰ ਦਾਂਗੇ। 15 ਦਿਨ ਤੋਂ ਪਹਿਲਾਂ ਪਹਿਲਾਂ ਪਟਾਈ ਉਹਦੀ ਸ਼ੁਰੂ ਕਰ ਦੇਣੀ ਆ ਅਗੇਤੀ ਗਾਜਰ ਦੀ। ਤੇ ਚਲੋ ਪਟਾਈ ਨੂੰ ਤੇ ਭਾਵੇਂ ਹੋਰ 5-7 ਦਿਨਾਂ ਨੂੰ ਵੀ ਉਹਦੀ ਪਟਾਈ ਕਰ ਦਿੰਦੇ, ਪਰ ਇਹ ਹੈਗੀ ਚਲੋ ਸਾਈਜ਼ ਉਹਦਾ ਵਧੀਆ ਬਣ ਜੂ ਗਾਜਰ ਦਾ, ਨਾਲ ਝਾੜ ਝੂੜ ਦੇ ਜੂਗੀ, ਕਿਉਂਕਿ ਇਸ ਵਾਰ ਗਾਜਰ ਪਹਿਲਾਂ ਜਰਮੀਨੇਸ਼ਨ ਘੱਟ ਹੋਣ ਕਰਕੇ ਜਿਹੜੀ ਥੋੜ੍ਹੀ ਕਾਹਲੀ ਕਰਨ ਦੇ, ਉੱਥੇ ਝਾੜ ਘੱਟ ਆਉਂਦੇ ਕਾਫੀ ਗਾਜਰ ਦੇ। ਤੇ ਚਲੋ ਰੇਟ ਵੀ ਸੋਹਣਾ ਬਣਿਆ ਗਾਜਰ ਦਾ ਹਾਲੇ ਤੱਕ। ਤੇ ਅੱਗੇ ਵੇਖੋ, ਇਹਦੇ ਵਿੱਚ ਨਾ ਅਸੀਂ ਪਵਾਉਂਦੇ ਆ ਜੀ ਨਾਈਟਰਾਬੋਰ, ਯਾਰਾ ਲੀਵਾ ਕਹਿ ਲਈਏ ਆਪਾਂ। ਹਾਂ, ਅੱਗੇ ਲਓ ਚੈੱਕ। ਇਹਦੀ ਡੋਜ਼ ਆਪਾਂ ਦੇਂਦੇ ਆ ਜੀ 25 ਕਿਲੋ ਪ੍ਰਤੀ ਏਕੜ ਦੇ ਹਿਸਾਬ ਨਾਲ। ਜਿਹੜੀ ਲੇਟ ਗਾਜਰਾਂ ਉਹਨੂੰ ਪਾਉਂਦੇ ਆ। 25 ਕਿਲੋ ਦਾ ਹੀ ਇਹ ਤੋੜਾ ਹੁੰਦਾ ਜੀ। ਤੇ ਇਹ ਆਪਾਂ ਇੱਕ ਪਾਈ ਜਾਂਦੇ ਆ 25 ਕਿਲੋ ਦਾ ਤੋੜਾ। ਇਹਦੀ ਡੋਜ਼ ਇਦਾਂ ਹੈ ਕਿ ਇੱਕ ਹੁਣ ਜਿਹੜੀ ਇਹ ਗਾਜਰਾਂ ਨਾ, ਇਹ ਹੋ ਗਈ ਅੱਜ 34-35 ਦਿਨ ਦੇ ਕਰੀਬ, ਤੇ ਇਹਨੂੰ ਪਾਣੀ ਲਾਇਆ ਅੱਜ ਤੋਂ 2 ਕੁ ਦਿਨ ਪਹਿਲੋਂ। 2 ਕੁ ਦਿਨ ਪਹਿਲੋਂ ਪਾਣੀ ਲਾਇਆ, ਗਿੱਲ ਦੇ ਵਿੱਚ ਹੀ ਪਾਉਣਾ ਹੁੰਦਾ। 25 ਕਿਲੋ ਪਾਉਂਦੇ ਆ ਕੈਲਸ਼ੀਅਮ, ਯਾਨੀ ਕਿ ਇਹਦੇ ਵਿੱਚ ਕੈਲਸ਼ੀਅਮ ਹੀ ਆ ਲਾ ਲਓ। ਤੇ ਕੈਲਸ਼ੀਅਮ ਦੀ ਜ਼ਰੂਰਤ ਬਹੁਤ ਹੁੰਦੀ ਆ ਗਾਜਰ ਨੂੰ। ਚਲੋ ਅਗੇਤੀ ਨੂੰ ਵੀ ਹੁੰਦੀ ਆ, ਪਰ ਆਪਾਂ ਲੇਟ ਵਾਲੀ ਨੂੰ ਪਾਉਂਦੇ ਹੁੰਦੇ ਆ। ਅਗਲੇ ਸਾਲ ਤੋਂ ਪਾਇਆ ਕਰਾਂਗੇ, ਅਗੇਤੀ ਨੂੰ ਵੀ ਕਰਾਂਗੇ ਟਰਾਇਲ। ਚਲੋ ਥੋੜ੍ਹਾ ਪਾ ਕੇ ਖੇਤਾਂ ਦੇ ਵਿੱਚ ਕੀ ਫਰਕ ਪੈਂਦਾ। ਅਗੇਤੀ ਨੂੰ ਕੋਈ ਬਹੁਤੀ ਜ਼ਿਆਦਾ ਸਾਡੇ ਵੇਖਿਆ ਇੱਥੇ ਦਿੱਕਤ ਨਹੀਂ ਆਉਂਦੀ। ਲੇਟ ਵਾਲੀ ਗਾਜਰ ਨਾ ਬਾਅਦ ਦੇ ਵਿੱਚ ਲੋਹੜੀ ਤੋਂ ਬਾਅਦ ਜਾਂ ਜਨਵਰੀ ਫਰਵਰੀ ਦੇ ਵਿੱਚ ਜਦੋਂ ਬਾਰਿਸ਼ਾਂ ਹੁੰਦੀਆਂ ਨਾ, ਤੇ ਉਦੋਂ ਇਹਨੂੰ ਕੀ ਹੁੰਦਾ ਕਿ ਕਈ ਵਾਰ ਪਟਾਈ ਤੋਂ 5, 7, 10 ਦਿਨ ਲੇਟ ਹੋ ਜੇ ਨਾ, ਮੁੜ ਕੇ ਗਰਮੀ ਪੈਣ ਲੱਗ ਪੈਂਦੀ ਹੈ, ਮੰਨ ਲਓ ਫਰਵਰੀ ਮਾਰਚ ਤੱਕ ਵੀ ਚੱਲ ਜੇ, ਤੇ ਇਹ ਗਾਜਰ ਨਾ ਗਲਣੀ ਚਾਲੂ ਹੋ ਜਾਂਦੀ ਆ। ਤੇ ਜਿੱਥੇ ਆਪਣਾ ਇਹ ਪਿਆ ਹੁੰਦਾ ਨਾ ਯਾਰਾ ਲੀਵਾ, ਅਸੀਂ ਜ਼ਿਆਦਾ ਯਾਰਾ ਦਾ ਹੀ ਵਰਤਦੇ ਹੁੰਦੇ ਆ। ਯਾਰਾ ਲੀਵਾ ਜਿੱਥੇ ਪਿਆ ਹੁੰਦਾ, ਉੱਥੇ ਫਿਰ ਇਹ ਦਿੱਕਤ ਜਿਹੜੀ ਹੈਗੀ ਆ ਉਹ ਨਹੀਂ ਆਉਂਦੀ। ਚਾਹੇ ਬਾਰਿਸ਼ ਦੋ ਜਿੰਨੀ ਮਰਜ਼ੀ ਹੋ ਜੇ, ਪਟਾਈ ਤੋਂ ਭਾਵੇਂ ਆਪਣੀ ਗਾਜਰ 10 ਦਿਨ, 15 ਦਿਨ, 20 ਦਿਨ, 25 ਦਿਨ ਲੇਟ ਹੋ ਜੇ, ਤੇ ਇਹਦਾ ਜਿਹੜਾ ਹੈਗਾ ਹੈ ਜੀ ਫਿਰ ਆਪਣਾ ਗਾਜਰ ਦਾ ਗਾਲਾ ਉਹਨੂੰ ਨਹੀਂ ਪੈਂਦਾ। ਜਿੱਥੇ ਇਹਦੀਆਂ ਆਪਾਂ ਦੋ ਡੋਜ਼ਾਂ ਦੇ ਦਈ ਦੀਆਂ। ਇੱਕ ਹੁਣ ਆਪਾਂ ਮੰਨ ਲਓ 25 ਕਿਲੋ ਹੁਣ ਪਾਉਂਦੇ ਆ, 34-35 ਦਿਨ ਦੀ ਇੱਥੇ ਕੁ ਹੋ ਗਈ ਗਾਜਰ ਇਹ। ਤੇ ਇੱਕ ਫੇਰ ਜਦੋਂ ਪਾਣੀ ਲੱਗਾ ਇਹਨੂੰ ਦੂਸਰਾ, ਇੱਕ ਪਹਿਲਾ ਪਾਣੀ ਲੱਗਾ ਇਹਨੂੰ ਜਰਮੀਨੇਸ਼ਨ ਤੋਂ ਬਾਅਦ 3 ਕੁ ਦਿਨ ਹੋਏ ਆ, ਹੁਣ ਆਹ ਛੱਟਾ ਦਵਾਈ ਜਾਂਦੇ ਇਹਦਾ 25 ਕਿਲੋ ਪ੍ਰਤੀ ਏਕੜ ਦਾ। ਜਦੋਂ ਦੂਸਰਾ ਪਾਣੀ ਆਪਾਂ ਫੇਰ ਲਾਇਆ, ਉਹ ਲੱਗੂਗਾ ਇਹਨੂੰ ਕੋਈ ਲਾਵਾਂਗੇ ਆਪਾਂ 60 ਕੁ ਦਿਨ ਤੇ ਜਾ ਕੇ, ਉਦੋਂ ਫੇਰ ਇਹਦੀ ਡੋਜ਼ ਦੇਵਾਂਗੇ ਇਹਨੂੰ 25 ਕਿਲੋ ਪ੍ਰਤੀ ਏਕੜ। ਇਹਦੇ ਨਾਲ ਫਾਇਦੇ ਤੇ ਚਲੋ ਅਗੇਤੀ ਗਾਜਰ ਨੂੰ ਪਾਉਣ ਦੇ ਵੀ ਹੈਗੇ ਆ, ਚਲੋ ਅਗੇਤੀ ਗਾਜਰ ਨੂੰ ਆਪਾਂ ਕਦੀ ਪਾਇਆ ਨਹੀਂ। ਇਹਦੇ ਫਾਇਦੇ ਇਹ ਹੁੰਦੇ ਆ, ਇੱਕ ਤੇ ਗਾਜਰ ਜਿਹੜੀ ਵਿੰਗੀ ਟੇਢੀ ਜਿਹੀ ਨਹੀਂ ਜਾਂਦੀ, ਇਹਦੇ ਨਾਲ ਉਹ ਨਹੀਂ ਜਾਂਦੀ, ਸਿੱਧੀ ਗਾਜਰ ਜਾਊਗੀ ਜੀ। ਗਾਜਰ ਸਿੱਧੀ ਹੋਊਗੀ, ਗਾਜਰ ਦੀ ਲੈਂਥ ਵੀ ਵਧੀਆ ਹੋਊਗੀ। ਇੱਕ ਗਾਜਰ ਦੀ ਜਿਹੜੀ ਉੱਪਰ ਵਾਲੀ ਸਕਿਨ ਆ ਜੀ ਲਾ ਲਓ, ਤੇ ਉਹ ਜਿਹੜੀ ਹੈਗੀ ਆ ਬਹੁਤ ਹੀ ਚਮਕਦਾਰ ਬਣੂਗੀ ਗਾਜਰ, ਬਹੁਤ ਹੀ ਚਮਕਦਾਰ ਬਣੂਗੀ। ਤੇ ਜਿਹੜੇ ਦਾਗ ਧੱਬੇ ਜਿਹੇ ਹੁੰਦੇ ਗਾਜਰ ਤੇ, ਉਹ ਨਾ ਰਹਿਣਗੇ, ਵੱਟ ਜਿਹੇ ਹੁੰਦੇ ਜ਼ਿਆਦਾਤਰ ਵੇਖੇ ਹੋਣੇ ਤੁਸੀਂ ਆਮ, ਜਿਹੜੇ ਗਾਜਰ ਦੀ ਭਰਾ ਖੇਤੀ ਕਰਦੇ ਉਹਨਾਂ ਨੂੰ ਪਤਾ, ਉਹ ਦਿੱਕਤ ਨਹੀਂ ਆਊਗੀ। ਤੇ ਇੱਕ ਹੋਰ ਆ ਕਿ ਇਹਦੇ ਨਾਲ ਜਿੱਥੇ ਆਪਾਂ ਇਹਨੂੰ ਦੇ ਦਿੰਨੇ ਆ ਪਛੇਤੀ ਗਾਜਰ ਜੀ, ਅਸੀਂ ਵੇਹਨੇ ਆ ਜੀ, ਇਹਦੇ ਆ ਜਿਹੜਾ ਵਜਨ ਵੀ ਬਹੁਤ ਕੱਢਦੀ ਹੈ ਜਿੱਥੇ ਇਹ ਪਿਆ ਹੁੰਦਾ। ਦੋ ਵਾਰ ਆਪਾਂ ਪਾ ਦਈਦਾ, ਕੋਈ ਬਹੁਤਾ ਖਰਚਾ ਨਹੀਂ ਇਹਦਾ। ਜੇ ਆਪਾਂ ਹਿਸਾਬ ਲਾਈਏ ਤੇ 60 ਕੁ ਰੁਪਈਏ ਕਿਲੋ ਆਮ ਹੀ, 55, 60, 60 ਕੁ ਰੁਪਈਏ ਕਿਲੋ ਤੱਕ ਇਹ ਮਿਲ ਜਾਂਦਾ। 60, 70 ਵੀ ਕਈ ਥਾਵਾਂ ਤੇ ਹੈਗਾ ਜੀ, ਉਂਝ 60 ਕੁ ਰੁਪਈਏ ਆਮ ਮਿਲਦਾ। ਤੇ ਜੇ ਆਪਾਂ ਦੋ ਵਾਰ ਇਹਨੂੰ ਪਾ ਦਈਏ 25 25 ਹੈ, 3000 ਦਾ ਪ੍ਰਤੀ ਏਕੜ ਦਾ ਇਹਦਾ ਖਰਚਾ ਹੈ ਜੀ। ਚਲੋ ਆਪਾਂ ਦੱਸ ਹੀ ਦਿੰਦੇ ਹਾਂ 3000 ਪ੍ਰਤੀ ਏਕੜ ਦਾ। ਤੇ ਵੀਡੀਓ ਅੱਜ ਆਪਾਂ ਕਾਫੀ ਚਿਰ ਬਾਅਦ ਹੀ ਪਾਉਣ ਲੱਗੇ ਹਾਂ, ਤੇ ਵੀਡੀਓ ਅੱਗੇ ਕੋਈ ਪਾਈ ਨਹੀਂ ਆ। ਤੇ ਪਛੇਤੀ ਗਾਜਰ ਤੇ ਪਾਉਣ ਡਏ ਹਾਂ ਜੀ ਆ ਯਾਰਾ ਲੀਵਾ। ਤੇ ਆਪਾਂ ਆਖਿਆ ਚਲੋ ਸਾਰੇ ਭਰਾਵਾਂ ਨੂੰ ਦੱਸ ਦਈਏ ਜੀ, ਜਿਹੜੇ ਜਿਹੜੇ ਭਰਾਵਾਂ ਕੋਲ ਪਛੇਤੀ ਗਾਜਰ ਹੈਗੀ ਆ ਇਹ, ਚਲੋ ਜੇ ਕਿਸੇ ਭਰਾ ਨੇ ਪਾਉਣਾ ਹੋਇਆ ਪਾ ਵੀ ਸਕਦਾ, ਜੇ ਕਿਸੇ ਭਰਾ ਨੇ ਨਹੀਂ ਵੀ ਪਾਉਣਾ ਹੋਇਆ ਚਲੋ ਉਹਨਾਂ ਦੀ ਮਰਜ਼ੀ ਆ। ਪਰ ਇਹਦੇ ਰਿਜ਼ਲਟ ਹੈਗੇ ਆ ਜੀ ਬਹੁਤ ਟੌਪ ਦੇ, ਤੇ ਆਪਾਂ ਤੇ ਪਾਉਂਦੇ ਹੁੰਦੇ ਆ ਜੀ। ਤੇ ਇੱਕ ਵਾਰ ਫੇਰ ਆ ਤੁਹਾਨੂੰ, ਆਹ ਲਓ ਜੀ, 25 ਕਿਲੋ ਦੀ ਭਰਤੀ ਜੀ ਇਹਦੀ ਯਾਰਾ ਲੀਵਾ ਦੀ। ਤੇ ਓਕੇ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ, ਮਿਹਰਬਾਨੀ।